ਲੈ ਵੀ ਖੇਤੀ ਕਰਮਾ ਸੇਤੀ ਚੈਨਲ ਤੇ ਤੁਹਾਡਾ ਸਵਾਗਤ ਆ। ਆਪਾਂ ਵੱਢ ਕੇ ਆਉਂਦੇ ਸੀ ਪੱਠੇ। ਇੱਧਰ ਦੇਖੋ ਝੋਨੇ ਦੇ ਵਿੱਚ ਘਾਹ ਵੀ ਕਾਫੀ ਹੋਇਆ ਪਿਆ, ਬੰਦੇ ਲੱਗੇ ਪਏ ਆ। ਵਲੌਗ ਦੀ ਆਪਾਂ ਸ਼ੁਰੂਆਤ ਕਰਤੀ। ਇਹ ਕੋਈ ਉਹ ਘਾਹ ਜਿਹਾ ਹੋਣ ਲੱਗ ਪਿਆ ਜਿਹਦੀ ਕੋਈ ਦਵਾਈ ਨਹੀਂ ਬਣੀ, ਕੱਢੀ ਜਾਂਦੇ ਆਪਣੇ ਗੁਆਂਢੀ। ਤੇ ਵਲੌਗ ਦੀ ਆਪਾਂ ਕਰਨ ਲੱਗੇ ਸ਼ੁਰੂਆਤ। ਝੋਨੇ ਲੱਗੀ ਜਾਂਦੇ ਮੱਕੀਆਂ ਵਾਲੇ। ਹੁਣ ਤੁਹਾਨੂੰ ਵਿਖਾਉਣੇ ਆ ਮਾਹੌਲ ਖੇਤਾਂ ਦਾ। ਉੱਧਰਲੇ ਖੇਤ ਵੀ ਚੱਲਾਂਗੇ। ਮੋਟਰਾਂ ਵਾਲੀ ਲਾਈਟ ਬਹੁਤ ਤੰਗ ਕਰੀ ਜਾਂਦੀ। ਖੜ ਜਾ, ਚੱਲ ਚੱਲਦੇ ਆ। ਨਹੀਂ ਬਾਈ, ਕਿਵੇਂ ਮਨਜੀਤ ਦੀਆਂ ਵੱਟਾਂ ਕੱਢੀਆਂ, ਖੁੱਡਾ ਮਾਰਦੇ ਆ ਹੈਂ। ਅੱਛਾ ਚਲੋ ਬਾਈ, ਕਿਵੇਂ ਚੱਲ। ਆਹ ਤਾਂ ਪਨੀਰੀ ਬਹੁਤ ਨਿੱਕੀ ਹਜੇ ਇਹਨਾਂ ਦੀ, ਕਹਿਣੀ 6 ਕੁ ਦਿਨ ਤਿਆਰ ਹੋ ਜੂਗੀ। ਸਾਡੇ ਨਾਲ ਚਹਿਲ ਸਾਹਿਬ, SSP ਚਹਿਲ। ਵਲੌਗ ਦੀ ਅਸੀਂ ਸ਼ੁਰੂਆਤ ਕਰਦੇ ਹਾਂ, ਉੱਧਰਲੇ ਖੇਤ ਜਾਂਦੇ ਹਾਂ ਬਈ। ਸਾਡੇ ਚੈਨਲ 'ਤੇ ਤੁਹਾਡਾ ਸਵਾਗਤ ਆ। ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਕਰ ਲਓ। ਮੱਕਾਂ ਵਾਲੇ ਵੱਢ ਵਾਹੇ ਪਏ ਤੇ ਝੋਨਾ ਲੱਗੀ ਜਾਂਦਾ ਤੇ ਲਾਈਟ ਦੀ ਬਹੁਤ ਦਿੱਕਤ ਆ ਰਹੀ ਹੈ। ਸੂਆ ਤਾਂ ਆਉਂਦਾ ਮੱਲਾ ਫੁੱਲ ਮੈਨੂੰ ਲੱਗਦਾ, ਪਿੱਛੇ ਮੀਂਹ ਬਹੁਤ ਪੈ ਗਿਆ ਚਹਿਲ। ਅੱਜ ਵੀ ਸਾਡੇ ਏਰੀਏ 'ਚ ਤੜਕੇ ਥੋੜ੍ਹਾ ਜਿਹਾ ਮੀਂਹ ਸੀਗਾ, ਬਾਹਲਾ ਨਹੀਂ, ਹਵਾ ਚੱਕ ਕੇ ਲੈ ਗਈ। ਹੁਣ ਤੁਹਾਨੂੰ ਦਿਖਾਉਣੇ ਆ ਅਗਲੇ ਪਾਸੇ ਜਾ ਕੇ ਆਪਣੇ ਖੇਤ ਕੋਲੇ। ਵਿਊ ਬਹੁਤ ਘੈਂਟ ਆਈ ਜਾਂਦਾ ਅੱਜ ਹਨਾ, ਬੱਦਲਵਾਈ ਜੀ ਕਰਕੇ। ਚੱਲਣਾ ਇੱਧਰ ਹੁਣ ਤੂੰ ਮੇਰੇ ਨਾਲ।
ਹੁਣ ਇੱਧਰ ਕਰਦਾ।
ਆਇਆ ਚੱਲ ਗਏ ਉੱਧਰ, ਬਸ ਗੇੜਾ ਹੀ ਮਾਰ ਕੇ ਆਉਣਾ ਆਪਾਂ।
ਤਾਂ ਪਾਣੀ ਪੀ ਲਈਏ ਘੁੱਟ ਫਿਰ।
ਪਾਣੀ ਪੀ ਲਾ, ਪਾਣੀ ਪੀ ਲਾ, ਵਿੱਚ ਤੇਰੀ ਵੀਡੀਓ ਰਿਕਾਰਡ ਕਰ। ਸੂਏ 'ਚ ਪਾਣੀ ਤਾਂ ਆਉਂਦਾ ਗੁੜ ਵਰਗੀ ਚਾਹ ਹਨਾ, ਗੁੜ ਵਾਲੀ ਚਾਹ ਵਰਗਾ ਹਨਾ, ਹਨਾ ਚਾਹ। ਸੂਏ 'ਚ ਪਾਣੀ ਤਾਂ ਗੁੜ ਵਾਲੀ ਚਾਹ ਵਰਗਾ ਆਉਂਦਾ। ਹੋਰ ਜੀ ਯਾਰ ਆਹ ਨਹੀਂ ਵੱਢਣ 'ਚ ਸਹੀ ਵੱਢੀ ਗਈ ਮੱਕੀ, ਪਤਾ ਨਹੀਂ ਟੇਢੇ ਟੂਢੇ ਉਰੇ ਲੱਗੇ ਸੀ ਹਨਾ। ਕਮਲ ਜਿਹਾ ਬਾਹਲਾ ਮਾਰਿਆ ਪਿਆ ਇਹ। ਗਲਾਈ ਜੀ ਆ ਗਈ ਨਾ ਇੱਥੇ। ਲੈ ਇਹ ਸੁਭਾਖੇ ਦਾ ਟਰੈਕਟਰ ਹੈ ਨਾ, ਐਤਕੀ ਲਿਆਂਦਾ ਇਹਨਾਂ ਨੇ, ਰੰਗ ਰੁੰਗ ਹੋਇਆ।
ਉਹ ਹੱਥ ਕਹਿੰਦੇ ਦਾ ਨਾ।
ਆਪਣੇ ਕੋਲ ਬੰਦਾ ਹੀ ਫਿਰਦਾ ਟਰੈਕਟਰਾਂ ਦਾ ਮਾਹਰ। 855 ਵੀ ਇਹ ਟਰੈਕਟਰ 2002 ਮਾਡਲ ਤਿੰਨ ਦੁੰਨ, ਉਹ ਕਿੰਨੇ ਕੁ ਦਾ ਮਿਲ ਜਾਂਦਾ? ਹੁਣ ਤਾਂ ਮੰਦੇ ਹੋ ਗਏ ਨੇ ਟਰੈਕਟਰ ਨਾ,
ਇਹ ਤਾਂ ਮੌਕੇ ਤੇ ਪਤਾ ਲੱਗਦਾ।
ਇਹ ਮੌਕੇ ਦੱਸਦਾ।
ਮੌਕੇ ਕੋਈ ਨਹੀਂ ਕਹਿੰਦਾ, ਬੰਦਾ ਮੁੰਦਾ ਵੀ ਵਹਿਮ ਹੀ ਹੈ।
ਸਹੀ ਗੱਲ ਹੈ ਇਹਦਾ, ਕੋਈ ਭਾਵਾਂ ਕੋਈ ਹਨਾ ਕਿਤੇ ਮੌਕੇ ਭਿੜ ਦਾ। ਬਾਈ ਉਧਰ ਨਾਗਣੀ ਦੀਆਂ ਵੀਨਾ ਵਜਾਈ ਜਾਂਦਾ। ਅੱਜ ਵੀ ਟੱਕ 'ਚ ਸੱਪ ਮਰਿਆ ਪਿਆ, ਮੈਂ ਤਾਂ ਆਖਿਆ ਜਿਉਂਦਾ ਆਪਣੇ ਉੱਥੇ, ਜਾਂ ਤਾਂ ਯਾਰ ਉਹਨੂੰ ਮਾੜੀ ਸੱਟ ਸੁੱਟ ਵੱਜੀ, ਕੀੜੀਆਂ ਹੀ ਮਾਰ ਦਿੰਦੀਆਂ ਮੁੜ ਕੇ ਤਾਂ ਸੱਪ ਨੂੰ। ਲੈ ਮੈਨੂੰ ਪਿਆ ਪਾਣੀ ਕਹਿੰਦਾ।
ਆ ਵੇ ਪ੍ਰਵੀਨ ਭਾਰਤ ਆ ਕਿ ਨਹੀਂ? ਪ੍ਰਵੀਨ ਭਾਰਤ ਹੀ ਪਹਿਲਾਂ ਚੱਲਦੀ ਸੀ ਪੂਰੀ ਕੁੜੀ ਆ ਵੀ।
ਫੀ ਪਾਣੀ ਕਰਾ ਆਇਆ, ਚੱਲ ਗਏ ਓਏ, ਗੇੜਾ ਮਾਰ ਕੇ ਮੁੜੇ ਆਉਣੇ। ਆਇਆ ਵੇਹਣਿਆ ਕਿੰਨਾ ਕੱਲਾ ਮਿੰਟ ਮਾਰਿਆ ਉਹਨਾਂ ਨੇ ਤਾਂ ਲੱਦ ਵੀ ਦਿੱਤੀਆਂ ਪਨੀਰੀ ਯਾਰ। 40 ਗੁੱਟ, 40 ਗੁੱਟੀਆਂ ਤਾਂ ਨਹੀਂ ਲੱਦੀਆਂ ਹੋਣਗੀਆਂ ਇਹਨਾਂ ਨੇ ਤਾਂ, 10 ਮਿੰਟ ਨਹੀਂ ਲਾਏ ਇਹਨਾਂ ਨੇ ਤਾਂ।
ਕਿਹੜਾ ਹੋਇਆ ਭਾਵੇਂ ਬਦਾ ਦਾ ਤਾਂ ਫੜੀ ਜਾਂਦੇ ਹੱਥ 'ਚ, 10 ਉਧਰ ਲਿਖੀ, 10 ਉਧਰ ਲਿਖੀ, ਦੋਵਾਂ ਨੇ ਇੱਕ ਕਿਹੜਾ ਲੱਗਿਆ ਹੋਣਾ।
ਖਾਲਾ ਬਈ ਇਹਦੇ ਨਾਲ ਮਿੱਟੀ ਢਲ ਢਲ ਕੇ ਭਰ ਜਾਂਦਾ ਇੱਥੇ ਜਦੋਂ ਮੀਂਹ ਪੈਂਦਾ। ਹੁਣ ਤਾਂ ਘੱਟ ਪਿਆ, ਬਚਤ ਐਤਕੀ ਤਾਂ। ਆਓ ਆ ਗਏ ਪਿੰਡਾਂ ਦਾ ਮਾਹੌਲ ਗੱਡੀਆਂ ਤੋਂ ਪਤਾ ਲੱਗਦਾ, ਬਲਦ ਵਾਲੀਆਂ ਤੋਂ। ਆ ਗਈ ਬਲਦ ਵਾਲੀ ਗੱਡੀ ਆਪਣੀ ਅੱਗੇ, ਤੁਹਾਨੂੰ ਦਿਖਾਉਣੇ ਆ ਮਿੱਤਰ ਪਿਆਰਿਓ। ਆਪਣਾ ਆਨਲਾਈਨ ਉਹ ਦੂਜੇ ਨੂੰ ਚੱਲਦਾ ਵਲੌਗ।
ਪਿੰਡਾਂ ਦਾ ਮਾਹੌਲ ਆ ਵਿਖਾਈ ਜਾਂਦਾ।
ਹੋਰ ਆਹ ਖਾਈ ਜਾਂਦੇ ਆ, ਵੇਖੋ ਗੱਡੀ, ਇਹ ਦਰਸ਼ਕਾਂ ਨੂੰ ਵਿਖਾ ਦਈਏ।
ਉਹਨੂੰ ਪੁੱਛ ਲੈ ਤੁਸੀਂ ਕਿੱਥੇ ਰਹਿੰਦੇ, ਵੇਖੀ ਕਿ ਨਹੀਂ ਗੱਡੀ?
ਅੱਜ ਵੀ ਵਿਊ ਬੜਾ ਘੈਂਟ ਅੱਜ। ਝੋਨਾ ਆਪਣਾ ਵੇਖ ਲਓ ਵੀ ਮਿੱਤਰ ਪਿਆਰਿਓ, ਇਹਦਾ ਰੇਹ ਪੂਰੀ ਕਰਤੀ ਆਪਾਂ। ਹਾਈਬ੍ਰਿਡ ਆ ਇਹ। ਇਹ ਆ ਹਾਈਬ੍ਰਿਡ ਝੋਨਾ ਆਪਣਾ, ਘੈਂਟ ਖੜਾ ਇਸ ਟਾਈਮ। ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਆਪਾਂ ਬਿਨਾਂ ਐਡੀਟਿੰਗ ਤੋਂ ਪਾਉਣੇ ਹੁੰਦੇ, ਆਪਣਾ ਇਹੀ ਚੱਲਦਾ ਸਾਰਾ ਕੁਝ ਵਿੱਚ ਹੀ। ਇਹ ਨਹੀਂ ਗੱਲਾਂ ਬਾਤਾਂ ਜਾਂ ਅਸੀਂ ਐਡੀਟਿੰਗ ਨਹੀਂ ਕਦੇ ਕੀਤੀ ਵਿੱਚ, ਬਸ ਵੈਸੇ ਹੀ ਦੱਬ ਦਈਦਾ ਪੰਜਾਬੀ ਦੇਸੀ। Kheti Karma Seti vlog ਆਪਣਾ ਆ ਚੈਨਲ ਦਾ ਨਾਂ, ਸੌਰੀ।
ਇੱਥੋਂ ਹੀ ਚੱਲਦੇ ਆ ਓਏ, ਇੱਥੇ ਸਾਈਕਲ ਠੱਲ ਕੇ ਨਾ ਆਪਾਂ ਇੱਥੋਂ ਚੱਲਦੇ, ਨਾਲੇ ਝੋਨਾ ਵਿਖਾ ਦਿਆਂਗੇ, ਨਾਲੇ ਇੱਧਰ ਇੱਥੋਂ ਆਪਾਂ ਮੱਕੀ ਬੀਜੀ ਸੀਗੀ ਤੇ ਬਾਸਮਤੀ ਲਾਉਣੀ ਆ 17 18। ਸਾਈਕਲ ਠੱਲ ਦਈਏ ਇੱਥੇ। ਅੱਜ ਮੌਸਮ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ, ਵੈਸੇ ਹੁਮਸ ਬਹੁਤ ਬਣ ਜਾਂਦੀ ਆ ਮੀਂਹ ਪੈਣ ਤੋਂ ਬਾਅਦ। ਆਹ ਆਪਣਾ ਝੋਨਾ, ਇਹ ਤਾਂ ਕਾਫੀ ਦਿਨ ਪਹਿਲਾਂ ਦਾ ਲੱਗਿਆ, ਇਹ ਤਾਂ ਮਹੀਨੇ ਤੋਂ ਉੱਤੇ ਹੋ ਗਿਆ, 35-35 ਦਿਨ ਦਾ ਹੋਊਗਾ। ਇੱਧਰ ਮੱਕੀ ਵਾਲਾ ਸੀ ਵੱਢ, ਮੱਕੀ ਵਾਲਾ ਵੱਢ ਆਪਣਾ ਵਾਹਿਆ ਦਾ ਪਿਆ, ਹੁਣ ਬਸ ਰੂਟਾਵੇਟਰ ਹੀ ਮਾਰਨਾ ਪਾਣੀ ਦਾ ਭਰ ਕੇ, ਕੱਦੂ ਹੋ ਕੇ ਤੇ ਝੋਨਾ ਲੱਗ ਜੂਗਾ। ਆਹ ਪਾਣ 'ਚ ਰੇਹ ਘੱਟ ਪਈ ਆ ਥੋੜ੍ਹੀ ਜਿਹੀ ਨਾ, ਦੱਸਦੀ ਆ। ਝੋਨਾ ਫਿਲਹਾਲ ਠੀਕ ਆ, ਨਦੀਨ ਕਿਤੇ ਕਿਤੇ ਮਾੜਾ ਮੋਟਾ। ਸਾਰੇ ਵਾਹਨ 'ਚ ਮੈਨੂੰ ਲੱਗਦਾ ਹੋਣਗੇ 20 ਕੁ ਬੂਝੇ ਹਨਾ ਇਹੋ ਜਿਹੇ। ਇੱਥੇ ਪਨੀਰੀ ਵਾਲਾ ਥਾਂ ਸੀ ਇੱਥੋਂ ਬਸ ਇਹ ਵੀ ਮਾਰਦੇ ਆ ਹੱਥ। ਮੈਂ ਤਾਂ ਕਹਿੰਦਾ ਯਾਰ ਚੱਲ ਮੈਂ ਕੱਢਣ ਨਾ ਲੱਗ ਪਾਂ ਆਹ ਬੂਟੇ ਕਿ ਅੱਜ ਰਹਿਣ ਦੇਈਏ ਜਾਂ ਰੋਟੀ ਖਾ ਕੇ ਆ ਜਾਂਦੇ ਆ।
ਜਾ ਨਹੀਂ ਦਿਲ ਜਿਹਾ ਵਧੀਆ ਲੱਗਿਆ।
ਰੋਟੀ ਖਾ ਕੇ ਆ ਜਾਂਦੇ ਆ, ਦਿਨ ਜਿਹਾ ਠੀਕ ਆ ਅੱਜ। ਆ ਮੋਟੇ ਮੋਟੇ ਖਿੱਚ ਦਿੰਦੇ ਆ ਬਸ। ਬੰਦੇ ਪਏ ਆ ਇੱਥੇ ਬੰਦੇ। ਸਰਪੰਚ ਕਿਵੇਂ ਪਿਆ ਅੱਜ? ਸਰਪੰਚ ਕਿਵੇਂ ਪਿਆ?
ਬੱਲੇ ਸਰਪੰਚ ਦੇ।
ਪੈਰ ਖਰਾਬ ਹੋ ਗਏ?
ਹਾਂ।
ਤੇਲ ਤੂਲ ਲਾਇਆ ਕਰ ਪਹਿਲਾਂ ਹੀ ਯਾਰ।
ਕਿਵੇਂ? ਠੀਕ ਆ, ਠੀਕ ਆ, ਵਧੀਆ, ਤੂੰ ਸੁਣਾ।
ਯਾਰ ਜ਼ੂਮ ਕਾਹਤੋਂ ਲੈਣ ਲੱਗ ਪਿਆ ਫੋਨ ਆਪੇ ਹੀ? ਕੁਛ ਨਹੀਂ ਪਤਾ, ਬਲੌਗ ਬਣੀ ਜਾਂਦਾ ਤੇ ਤੈਨੂੰ ਵਿਖਾ ਦਿੰਦੇ ਆ ਬਲੌਗ 'ਚ। ਤੋਰੀਆਂ ਬਹੁਤ ਯਾਰ ਸਰਪੰਚਾ, ਪਰ ਫਲ ਨਹੀਂ ਲੱਗਦਾ ਇਹਨੂੰ ਐਤਕੀ, ਗਰਮੀ ਦਾ ਕਾਰਨ ਆ। ਲੈ ਵੀ ਮਿੱਤਰ ਪਿਆਰਿਓ, ਇੱਕ ਇਧਰ ਵਾਲਾ ਆਪਣਾ ਇਹ ਵੀ ਪਹਿਲਾਂ ਲੱਗਿਆ। ਕਿਵੇਂ ਆ? ਉਹ ਲਾਤਾ ਝੋਨਾ? ਲਾਈਟ ਹੀ ਨਹੀਂ ਦਿੰਦੇ ਯਾਰ, ਲਾਈਟ ਬਿਨਾਂ ਹੀ ਖੜਿਆ ਕੰਮ। ਉਹ ਬੰਦੇ ਮਿਲ ਗਏ? ਕਿੱਥੋਂ ਦੇ ਆ?
ਇਹ ਆਪਣਾ ਗਵਾਰਾ ਲਾਈਟ ਹੀ ਨਹੀਂ ਦਿੰਦੇ। ਹਾਂ, ਉਹ ਫੋਨ ਫਾਨ ਨਹੀਂ, ਅੱਜ ਤੜਕੇ ਆਈ ਸੀ, ਫੇਰ ਕੱਟੀ ਕੁੱਟੀ ਗਈ। ਮੀਂਹ ਆਇਆ ਨਹੀਂ ਉਹਨਾਂ ਤੇ ਲਾਈਟ ਕੱਟਤੀ। ਮੀਂਹ ਥੋੜਾ ਆਇਆ ਬਈ ਤੇ ਲਾਈਟ ਸਾਡੇ ਜਾ ਵੜੀ। ਲਾਈਟ ਦਾ ਬਹੁਤ ਔਖਾ ਹੋਇਆ ਪਿਆ। ਆਹ ਬੀਜੇ ਸੀ ਆਪਾਂ ਚੌਲ ਇੱਥੇ ਪਛੇਤਰੇ ਜੇ, ਕੱਦੂਆਂ ਦੀਆਂ ਬੱਲਾਂ ਹੀ ਬੀਜੀਆਂ, ਦੇਖਦੇ ਉੱਗਰੀਆਂ ਕਿ ਨਹੀਂ ਦੁਬਾਰਾ। ਪਛੇਤੀਆਂ ਉੱਗਰ ਆਈਆਂ ਬਈ, ਉੱਗਰ ਆਈਆਂ, ਬਣ ਗਈ ਗੱਲ, ਕਿਉਂਕਿ ਗੇਤਰੀਆਂ ਨੂੰ ਤਾਂ ਕੱਦੂ ਹੀ ਨਹੀਂ ਲੱਗੇ। ਇਹ ਆਪਣੇ ਅਮਰੂਦ, ਪਰ ਫਿਲਹਾਲ ਇਸ ਵਾਰ ਲੱਗਿਆ ਨਹੀਂ ਕੋਈ ਵੀ। ਗਰਮੀ ਦੀ ਬਹੁਤ ਜ਼ਿਆਦਾ ਅਟੈਕ ਹੈ ਕਿ ਉਧਰ ਆਪਣੀ ਹਲਦੀ ਤੁਸੀਂ ਦੇਖ ਲਓ। ਲਓ ਮਿੱਤਰ ਪਿਆਰੇ, ਮੈਂ ਵਲੌਗ ਨੂੰ ਕਰਨ ਲੱਗਿਆ ਬੰਦ ਹੁਣ। ਚੈਨਲ ਨੂੰ ਆਪਣਾ।